ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਬਹੁਤ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਇਸ ਖਬਰ ਨੂੰ ਦੱਸਣ ਤੋਂ ਪਹਿਲਾਂ ਇੱਕ ਵੇਰਵਾ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਖਬਰ ਨੇ ਪਿਛਲੇ ਦਿਨੀ ਬਹੁਤ ਧਿਆਨ ਖਿੱਚਿਆ ਸੀਗਾ ਕਿ ਆਂਸਰੋ ਨੇੜੇ ਇੱਕ ਮਾਮਾ ਅਤੇ ਉਸ ਦਾ ਭਾਣਜਾ ਜਿਹੜੇ ਆ ਉਹ ਨਹਿਰ ਵਿੱਚ ਡੁੱਬ ਗਏ ਸਨ। ਹਾਲਾਂਕਿ ਮਾਮੇ ਵੱਲੋਂ ਭਾਣਜੇ ਨੂੰ ਬਚਾਉਣ ਲਈ ਜਿਹੜੀ ਛਾਲ ਮਾਰੀ ਗਈ ਸੀਗੀ, ਲੇਕਿਨ ਦੋਨੋਂ ਅਨਫੋਰਚੂਨੇਟਲੀ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਜਾਂਦੇ ਹਨ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦੱਸਦੀ ਹੈ ਕਿ ਪਿੰਡ ਆਂਸਰੋ ਨੇੜੇ ਬੱਦਲੀ ਸ਼ੇਰ ਦਰਗਾਹ ਨੇੜੇ ਸਤਲੁਜ ਦਰਿਆ ਦੇ ਕੰਢੇ ਖੜਾ 14 ਸਾਲਾ ਬੱਚਾ ਜੋ ਪਾਣੀ ਦੇ ਤੇਜ਼ ਵਹਾਅ 'ਚ ਤਿਲਕ ਕੇ ਰੁੜ ਗਿਆ ਸੀ, ਜਿਸ ਨੂੰ ਬਚਾਉਣ ਲਈ ਮਾਮੇ ਨੇ ਵੀ ਛਾਲ ਮਾਰ ਦਿੱਤੀ ਸੀ, ਪਰੰਤੂ ਪਾਣੀ ਦੇ ਤੇਜ਼ ਵਹਾਅ ਕਾਰਨ mama bhanja ਦੋਨੋਂ ਡੁੱਬ ਗਏ ਸਨ, ਜਿਨ੍ਹਾਂ ਦੀ ਭਾਲ ਬਹੁਤ ਕੀਤੀ ਗਈ, ਪਰੰਤੂ ਦੋਨਾਂ ਦੀਆਂ ਲਾਸ਼ਾਂ ਉਸ ਸਮੇਂ ਨਹੀਂ ਮਿਲੀਆਂ ਸਨ। ਤੇ ਹੁਣ ਸੱਤਵੇਂ ਦਿਨ ਮਾਮੇ ਦੀ ਲਾਸ਼ ਪਿੰਡ ਔਲੀਆਪੁਰ ਸਤਲੁਜ ਦਰਿਆ ਦੇ ਵਿੱਚੋਂ ਮਿਲੀ ਹੈ, ਜਿਸ ਤਹਿਤ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਲਾਸ਼ ਦੀ ਪਛਾਣ ਕੀਤੀ ਹੈ ਤੇ ਜਿਸ ਦੇ ਤਹਿਤ ਸਦਰ ਥਾਣਾ ਬਲਾਚੌਰ police ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਬਲਾਚੌਰ ਦੇ ਸਰਕਾਰੀ ਹਸਪਤਾਲ ਦੇ ਮੋਰਚਰੀ ਵਿੱਚ ਪੋਸਟਮਾਰਟਮ ਲਈ ਰਖਵਾ ਦਿੱਤਾ ਸੀ ਅਤੇ ਅੱਜ ਪੋਸਟਮਾਰਟਮ ਕਰਾਉਣ ਉਪਰੰਤ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ। ਇਸ ਮੌਕੇ ਸਦਰ ਥਾਣਾ ਬਲਾਚੌਰ ਦੇ ਏਐਸਆਈ ਸਤਨਾਮ ਸਿੰਘ ਨੇ ਕਿਹਾ ਕਿ ਧਾਰਾ 174 ਦੀ ਕਾਰਵਾਈ ਕਰਦੇ ਹੋਏ ਰਮਨ ਕੁਮਾਰ ਦਾ ਪੋਸਟਮਾਰਟਮ ਕਰਵਾਉਣ ਉਪਰੰਤ ਲਾਸ਼ ਨੂੰ ਵਾਰਸਾਂ ਹਵਾਲੇ ਕਰ ਦਿੱਤਾ ਗਿਆ। ਭਾਣਜੇ ਅੰਸ਼ ਵਾਲੀਆ ਦੀ ਅਜੇ ਸਤਲੁਜ ਦਰਿਆ ਵਿੱਚ ਭਾਲ ਜਾਰੀ ਹੈ, ਉਸ ਦੀ ਹਾਲੇ ਤੱਕ ਲਾਸ਼ ਬਰਾਮਦ ਨਹੀਂ ਹੋਈ ਹੈ। ਪਰ ਸਾਥੀਓ, ਇੱਥੇ ਇਹ ਜ਼ਰੂਰ ਕਹਿਣਾ ਬਣਦਾ ਹੈ ਕਿ ਆਪਾਂ ਖਬਰ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ। ਆਪਾਂ ਤੁਹਾਨੂੰ ਅਵੇਅਰ ਕਰਨਾ ਚਾਹੁੰਦੇ ਹਾਂ, ਬੱਚਿਆਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ, ਵੱਡਿਆਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਨਹਿਰਾਂ ਨੇੜੇ ਅਤੇ ਦਰਿਆਵਾਂ ਦੇ ਨੇੜੇ ਬਹੁਤ ਤਿਲਕਣ ਹੁੰਦੀ ਹੈ। ਇੱਕ ਛੋਟੀ ਜਿਹੀ ਅਣਗਹਿਲੀ, ਛੋਟੀ ਜਿਹੀ ਲਾਪਰਵਾਹੀ ਜ਼ਿੰਦਗੀ ਦਾ ਖੌਅ ਬਣ ਜਾਂਦੀ ਹੈ। ਪਰ ਇੱਥੇ ਅਸੀਂ ਸਮਝੀਏ ਕਿ ਇੱਕ ਪਰਿਵਾਰ ਦੇ ਦੋ ਜੀ ਜਹਾਨੋਂ ਚਲੇ ਗਏ, mama bhanja ਜਹਾਨੋਂ ਚਲੇ ਗਏ। ਜਦ ਉਹ ਘੁੰਮਣ ਗਏ ਹੋਣੇ ਤਾਂ ਮਨ ਵਿੱਚ ਕਿੰਨੀ ਖੁਸ਼ੀ ਹੋਵੇਗੀ ਕਿ ਘੁੰਮਣ ਜਾ ਰਹੇ ਹਾਂ, ਪਰ ਪਤਾ ਨਹੀਂ ਸੀ ਐਡਾ ਵੱਡਾ ਭਾਣਾ ਵਾਪਰ ਜਾਣਾ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਵੈਸੇ ਵੀ ਮੀਂਹ ਵਾਲਾ ਮਾਹੌਲ ਹੈ, ਮੌਨਸੂਨ ਹੈ, ਤਾਂ ਨਹਿਰਾਂ ਦੇ ਨੇੜੇ ਅਤੇ ਦਰਿਆਵਾਂ ਦੇ ਨੇੜੇ ਜਾਣ ਤੋਂ ਪਰਹੇਜ਼ ਬਹੁਤ ਜ਼ਰੂਰੀ ਹੈ, ਕਿਉਂਕਿ ਉੱਥੇ ਬਹੁਤ ਤਿਲਕਣ ਹੁੰਦੀ ਹੈ ਤੇ ਛੋਟੀ ਜਿਹੀ ਅਣਗਹਿਲੀ ਬਹੁਤ ਵੱਡਾ ਖਤਰਾ ਬਣ ਜਾਂਦੀ ਹੈ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਇਹ ਜਿਹੜਾ ਤੁਹਾਡੇ ਕੀ ਲੱਗਦੇ ਸੀਗੇ ਜਿਨ੍ਹਾਂ ਦੀ ਡੈਥ ਹੋਈ ਸੀ ਇਹ ਡੁੱਬ ਕੇ?
ਮੇਰਾ ਸਾਲਾ ਸੀ ਰਮਨ ਕੁਮਾਰ, ਜਿਹਦੀ ਡੈਥ ਹੋਈ ਹੈ।
ਅੱਛਾ ਜੀ, ਹਾਂਜੀ।
ਹਾਂਜੀ।
ਤੇ ਇਹਨਾਂ ਦੀ ਲਾਸ਼ ਮਿਲ ਗਈ ਹੁਣ?
ਹਾਂਜੀ, ਕੱਲ੍ਹ ਉਹਨਾਂ ਦੀ ਲਾਸ਼ ਕੱਲ੍ਹ ਦੁਪਹਿਰ ਮਿਲ ਗਈ ਸੀ।
ਹਾਂਜੀ।
ਲਾਸ਼ ਮਿਲਣ ਤੋਂ ਬਾਅਦ ਅਸੀਂ police ਨੂੰ ਰਿਪੋਰਟ ਕਰ ਦਿੱਤੀ ਸੀ। police ਨੇ ਲੈ ਕੇ ਆਪਣੇ ਹਸਪੀਟਲ ਜਮ੍ਹਾਂ ਕਰਾਤੀ ਬੋਡੀ।
ਹੂੰ। ਪਛਾਣ ਕਰ ਲਈ ਸੀ ਤੁਸੀਂ?
ਤੇ ਅੱਜ, ਹਾਂਜੀ, ਪਛਾਣ ਕਰ ਲਈ ਸੀਗੀ।
ਪਛਾਣ ਕਰ ਲਈ ਸੀ? ਠੀਕ ਹੈ। ਤੇ ਹੁਣ ਕੀ ਕਾਰਵਾਈ ਕੀ ਹੋ ਰਹੀ ਹੈ?
ਹੁਣ ਕਾਰਵਾਈ ਪੋਸਟਮਾਰਟਮ ਲਈ ਗਏ ਆ ਜੀ। ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਅਸੀਂ ਬੋਡੀ ਦਾ ਸੰਸਕਾਰ ਜਿਹੜਾ ਚੰਡੀਗੜ੍ਹ ਵਿਖੇ ਕਰ ਦੇਣਾ।
ਮਿਤੀ 20 ਤਰੀਕ ਨੂੰ 20/6/24 ਨੂੰ ਚੰਡੀਗੜ੍ਹ ਨਿਵਾਸੀ ਰਮਨ ਕੁਮਾਰ ਸੀਗਾ ਤੇ ਉਹਦਾ ਭਾਣਜਾ ਗੁਰਦੁਆਰਾ ਟਿੱਬੀ ਸਾਹਿਬ ਰੋਪੜ ਲਾਗੇ ਦਰਿਆ ਵਿੱਚ ਨਹਾਉਂਦੇ ਸਮੇਂ ਰੁੜ ਗਿਆ ਸੀਗੇ। ਪਤਾ ਲੱਗਾ ਕਿ ਭਾਣਜਾ ਜਿਹੜਾ ਸੀਗਾ ਇਹਨਾਂ ਦਾ ਅੰਸ਼, ਉਹ ਪਾਣੀ ਵਿੱਚ ਵਹਿ ਗਿਆ ਸੀਗਾ, ਜਿਹਨੂੰ ਉਹਦਾ ਜਿਹੜਾ ਮਾਮਾ ਸੀ ਰਮਨ ਕੁਮਾਰ, ਬਚਾਉਂਦੇ ਹੋਏ ਉਹ ਵੀ ਪਾਣੀ ਵਿੱਚ ਰੁੜ ਗਿਆ। ਤੇ ਕੱਲ੍ਹ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਪਿੰਡ ਔਲੀਆਪੁਰ ਦਰਿਆ ਦੇ ਵਿੱਚ ਇੱਕ dead body ਹੈਗੀ ਹੈ, ਮਿਲੀ ਹੈ। ਅਸੀਂ ਮੌਕਾ 'ਤੇ ਜਾ ਕੇ ਦੇਖਿਆ ਤੇ ਸਾਨੂੰ ਪਤਾ ਲੱਗਾ ਕਿ dead body ਇਹ ਰਮਨ ਕੁਮਾਰ ਦੀ ਹੈ। ਫਿਰ ਅਸੀਂ ਰਮਨ ਕੁਮਾਰ ਦੇ ਵਾਰਸਾਂ ਨੂੰ ਮੌਕਾ ਪਰ ਬੁਲਾਇਆ, ਜਿਨ੍ਹਾਂ ਨੇ ਇਹ ਪਹਿਚਾਣ ਕੀਤੀ ਕਿ ਜਿਹੜੀ ਹੈਗੀ ਹੈ dead body ਹੈ, ਇਹ ਸਾਡੇ ਜਿਹੜੇ ਹੈਗੇ ਆ ਇਹ ਰਮਨ ਕੁਮਾਰ ਜੀ ਦੀ ਹੈਗੀ ਹੈ। ਤੇ ਅਸੀਂ ਜਿਹੜੀ dead body ਹੈਗੀ ਆ ਕੱਲ੍ਹ ਲੈ ਕੇ ਡੈੱਡ ਹਾਊਸ ਵਿੱਚ ਰੱਖੀ ਸੀ ਤੇ ਅੱਜ ਜਿਹੜੀ ਕਾਨੂੰਨੀ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਉਹਦੀ dead body ਦਾ ਪੋਸਟਮਾਰਟਮ ਕਰਵਾ ਕੇ ਜਿਹੜੀ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਹੈ।